हम आपको नशा खत्म करके दिखाएंगे। तीन महीने में हम नशा खत्म कर देंगे। जो जिम्मेदारी नशा खत्म करने की आप निभा सकते हो, वो कोई नहीं निभा सकता।
ਪਾਰਟੀ ਆਊਗੀ ਸਾਡੀ, ਅਸੀਂ ਪੰਜਾਬ ਦੇ ਵਿੱਚ ਇਹ ਜਿਹੜਾ ਲੱਗਿਆ ਹੋਇਆ ਕਲੰਕ ਹੈ ਉਤਾਰਾਂਗੇ।
ਨਸ਼ੇ ਜਿਹੜੇ ਨੇ ਉਹ ਬੰਦ ਕਰਨੇ ਨੇ, ਉਹ ਕੱਲੀ ਸਰਕਾਰ ਜਾਂ ਪੁਲਿਸ ਤੇ ਨਾ ਛੱਡੀਏ।
ਪੰਜਾਬ ਦੇ ਵਿੱਚ ਚਾਰ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਆਮ ਆਦਮੀ ਪਾਰਟੀ, ਕਾਂਗਰਸ ਤੇ ਭਾਜਪਾ ਦੇ ਉਮੀਦਵਾਰ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ। ਅਕਾਲੀ ਦਲ ਇਹਨਾਂ ਚੋਣਾਂ ਦੀ ਰੇਸ ਦੇ ਵਿੱਚੋਂ ਬਾਹਰ ਹੈ, ਯਾਨੀ ਕਿ ਉਹਨਾਂ ਦੇ ਵੱਲੋਂ ਇਹ ਚੋਣਾਂ ਨਹੀਂ ਲੜੀਆਂ ਜਾ ਰਹੀਆਂ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਘੇਰਿਆ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸਦੀ ਕਿ ਅਕਾਲੀ ਦਲ ਦੇ ਵੱਲੋਂ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਦੀਆਂ ਸਰਕਾਰ ਬਣਨ ਤੋਂ ਪਹਿਲਾਂ ਦੀਆਂ ਵੀਡੀਓਜ਼ ਸ਼ੇਅਰ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਨੇ ਕਿ ਸਰਕਾਰਾਂ ਹੀ ਨਸ਼ਾ ਵਿਕਾਉਂਦੀਆਂ ਨੇ, ਸਰਕਾਰਾਂ ਨੂੰ ਸਭ ਪਤਾ ਹੁੰਦਾ ਹੈ ਕਿ ਨਸ਼ਾ ਕੌਣ ਵੇਚਦਾ ਹੈ ਤੇ ਕੌਣ ਵਿਕਾਉਂਦਾ ਹੈ। ਅਕਾਲੀ ਦਲ ਦੇ ਵੱਲੋਂ ਸਵਾਲ ਪੁੱਛਿਆ ਗਿਆ ਹੈ ਕਿ ਹੁਣ ਤਾਂ ਉਹਨਾਂ ਦੀ ਸਰਕਾਰ ਹੈ, ਹੁਣ ਦੱਸੇ ਸਰਕਾਰ ਕਿ ਨਸ਼ਾ ਕੌਣ ਵੇਚ ਰਿਹਾ ਹੈ। ਉੱਥੇ ਹੀ ਤੁਹਾਨੂੰ ਦੱਸਦੀ ਕਿ ਉਹਨਾਂ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਵੀਡੀਓ ਵੀ ਸ਼ੇਅਰ ਕੀਤੀ ਗਈ ਹੈ ਸਰਕਾਰ ਬਣਨ ਤੋਂ ਪਹਿਲਾਂ ਦੀ, ਜਿਸ ਦੇ ਵਿੱਚ ਉਹ ਦਾਅਵਾ ਕਰਦੇ ਨੇ ਕਿ ਤਿੰਨ ਮਹੀਨਿਆਂ ਦੇ ਵਿੱਚ ਉਹ ਨਸ਼ਾ ਖਤਮ ਕਰ ਦੇਣਗੇ। ਪਰ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਵੀ ਸਵਾਲ ਪੁੱਛਿਆ ਗਿਆ ਕਿ ਹੁਣ ਤਾਂ ਤਿੰਨ ਸਾਲ ਹੋ ਚੁੱਕੇ ਨੇ, ਨਸ਼ਾ ਕਿਉਂ ਨਹੀਂ ਬੰਦ ਹੋਇਆ? ਅਰਵਿੰਦ ਕੇਜਰੀਵਾਲ ਇਸ ਦਾ ਜਵਾਬ ਜ਼ਰੂਰ ਦੇਣ।
ਇਸ ਚਿੱਟੇ ਨੇ ਪਤਾ ਨਹੀਂ ਕਿੰਨਿਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿ- ਕਿੰਨੇ ਚਿੱਟੇ ਸੱਥਰ ਵਿਛਾਤੇ। ਆ ਅਸੀਂ ਆਵਾਂਗੇ, ਪਾਰਟੀ ਆਊਗੀ ਸਾਡੀ, ਅਸੀਂ ਪੰਜਾਬ ਦੇ ਵਿੱਚ ਇਹ ਜਿਹੜਾ ਲੱਗਿਆ ਹੋਇਆ ਕਲੰਕ ਹੈ ਉਤਾਰਾਂਗੇ। ਪੰਜਾਬ ਨੂੰ ਫਿਰ ਦੁਬਾਰਾ ਦੁੱਧ ਘਿਓ ਵਾਲਾ, ਪੰਜਾਬ ਨੂੰ ਫਿਰ ਦੁਬਾਰਾ ਛਿੰਝਾਂ ਕਬੱਡੀਆਂ ਵਾਲਾ ਪੰਜਾਬ ਬਣਾਵਾਂਗੇ। ਇਹ ਸਾਡੀ ਇਹ ਸਾਡੀ ਨੰਬਰ ਇੱਕ ਪ੍ਰਾਇੋਰਟੀ ਹੈ ਤੇ ਨੀਅਤ ਸਾਫ਼ ਹੈ।
ਜੀ।
ਸਭ ਤੋਂ ਵੱਡਾ ਜਿਹੜਾ ਫਰਜ਼ ਨਸ਼ੇ ਜਿਹੜੇ ਨੇ ਉਹ ਬੰਦ ਕਰਨੇ ਨੇ, ਉਹ ਕੱਲੀ ਸਰਕਾਰ ਜਾਂ ਪੁਲਿਸ ਤੇ ਨਾ ਛੱਡੀਏ। ਆਪਾਂ ਨੂੰ ਸਾਰਿਆਂ ਨੂੰ ਇੱਕ ਸਮਾਜਿਕ ਲਹਿਰ ਬਣਾਉਣੀ ਪਊਗੀ, ਕਿਉਂਕਿ ਪਿੰਡਾਂ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਕਿ ਕੌਣ ਸਾਡੇ ਪਿੰਡ ਨਸ਼ੇ ਵੇਚਦਾ ਹੈ, ਕੌਣ ਕਿੱਥੇ ਕਿਹੜੇ ਬੋਰਡ ਥੱਲੇ ਆਉਂਦਾ ਹੈ, ਉੱਥੇ ਗੱਡੀ ਖੜਾਉਂਦਾ ਹੈ, ਉੱਥੇ ਜਾਂਦੇ ਨੇ। ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਪਿੰਡਾਂ ਨੂੰ ਸਾਫ਼ ਸੁਥਰੇ, ਆਪਣੇ ਪਿੰਡਾਂ ਨੂੰ ਜਿਹੜਾ ਨਸ਼ਾ ਰਹਿਤ ਬਣਾਉਣਾ ਹੈ।
हम आपको नशा खत्म करके दिखाएंगे। तीन महीने में हम नशा खत्म कर देंगे। हमारी सरकार आएगी, मैं गारंटी दे रहा हूं, आज एक नई गारंटी दे रहा हूं आपके प्रोग्राम में, तीन महीने के अंदर, चार महीने के अंदर नशा खत्म कर देंगे हम।
जो
जिम्मेदारी नशा खत्म करने की आप निभा सकते हो, वो कोई नहीं निभा सकता। पंजाब में नशा बहुत है, उसके लिए पंजाब सरकार, पंजाब पुलिस अपने स्तर पे काम कर रही है। आपकी मदद के बिना वो सारे प्रयास अधूरे रह जाएंगे। अपने गांव के अंदर आपको जितना पता है कि कौन नशा बेचता है, पूरा गांव जानता है। वो नशा कहां से लाता है, पूरा गांव जानता है। वो आगे कहां से लाता है, पूरा गांव जानता है। आप ऐसे ऐसे लोगों को पकड़ पकड़ के पुलिस के हवाले करो। अगर पुलिस एक्शन नहीं लेती आपकी शिकायत पे, हमें बताओ। जो पुलिस एक्शन नहीं लेती, हम पुलिस वालों के खिलाफ एक्शन लेंगे। लेकिन आप हमें बताओ, हम सब मिलके, पंजाब के सब लोग मिलके, सारे सरपंच मिलके, गांव की संगत के साथ मिलके, पंजाब के गांव गांव से, कोने कोने से हम लोग नशा खत्म करेंगे।
ਦੱਸਦੀ ਕਿ ਅਕਾਲੀ ਦਲ ਦੇ ਵੱਲੋਂ ਨਸ਼ੇ ਦੇ ਮੁੱਦੇ ਤੇ ਮੌਜੂਦਾ ਸਰਕਾਰ ਨੂੰ ਘੇਰਿਆ ਗਿਆ ਹੈ। ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ, ਕਿਉਂਕਿ ਮੁੱਖ ਮੰਤਰੀ ਮਾਨ ਦਾ ਤੇ ਅਰਵਿੰਦ ਕੇਜਰੀਵਾਲ ਦਾ ਹੁਣ ਚੋਣ ਪ੍ਰਚਾਰ ਦੇ ਦੌਰਾਨ ਬਿਆਨ ਸਾਹਮਣੇ ਆਇਆ ਸੀ ਕਿ ਨਸ਼ਾ ਕੱਲਾ ਸਰਕਾਰਾਂ ਤੇ ਨਾ ਛੱਡੋ ਕਿ ਸਰਕਾਰ ਬੰਦ ਕਰ ਦੇਵੇਗੀ, ਪੁਲਿਸ ਪ੍ਰਸ਼ਾਸਨ ਤੇ ਨਾ ਛੱਡੋ, ਇਸ ਦੇ ਵਿੱਚ ਲੋਕਾਂ ਦੇ ਸਹਿਯੋਗ ਦੀ ਵੀ ਲੋੜ ਹੈ। ਜਿਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ ਤੇ ਇਹ ਵੀ ਪੁੱਛਿਆ ਗਿਆ ਹੈ ਕਿ ਹੁਣ ਪੰਜਾਬ ਦੇ ਵਿੱਚ ਨਸ਼ਾ ਕੌਣ ਵਿਕਾ ਰਿਹਾ ਹੈ, ਇਸ ਦਾ ਜਵਾਬ ਜ਼ਰੂਰ ਦੇਵੇ ਸਰਕਾਰ। ਦੱਸਦੀ ਕਿ ਅਕਾਲੀ ਦਲ ਦੇ ਵੱਲੋਂ ਇਹ ਸਵਾਲ ਪੁੱਛਿਆ ਗਿਆ ਹੈ ਤੇ ਇਸ ਦਾ ਜਵਾਬ ਮੰਗਿਆ ਗਿਆ ਹੈ।